ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸ਼ਾਰਟ ਵੀਡੀਓ ਬਣਾ ਰਹੇ ਆ, ਪਿੰਡ ਡੱਲ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਇੱਕ ਦੋਸਤੋ ਨੀਲੀ ਰਾਵੀ ਦੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ, ਬਿਲਕੁਲ ਤਾਜੀ ਸੱਜਰ ਸੂਈ ਆ। ਗਰਲਾਲ, ਕੀ ਹਾਲ ਨੇ?
ਵਧੀਆ ਸੰਧੂ ਸਾਹਿਬ।
ਅੱਛਾ ਗਰਲਾਲ, ਮੱਝ ਤੀਜਾ ਸੂਆ?
ਹਾਂਜੀ ਸੰਧੂ ਸਾਹਿਬ, ਤੀਜਾ ਸੂਆ, ਕੱਲ ਤੜਕੇ ਸੂਈ, 12 ਕਿਲੋ ਬੋਲਾ ਤਿਆਰ।
ਲਓ ਜੀ ਦੋਸਤੋ, ਕੱਲ ਸੂਈ ਹੈ, ਠੀਕ ਆ ਜੀ, ਤੇ 12 ਕਿਲੋ ਬੌਲੇ ਤੋਂ ਸਟਾਰਟਿੰਗ ਆ, 12 ਕਿਲੋ ਬੌਲਾ ਹਾਜ਼ਰ। ਤੇ ਕੱਦ ਕੁੱਦ ਵੇਖੋ ਤੁਸੀਂ ਮੱਝ ਦਾ, ਬਹੁਤ ਪਿਆਰੀ ਆ, ਵੱਡੀ ਹਾਈਟ ਕੱਦ ਦੇ ਵਿੱਚ ਆ, ਟੇਢਾ ਕੱਟ। ਸੋ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬਹੁਤ ਜ਼ਿਆਦੀ ਬਾ ਕਮਾਲ ਆ। ਤੇ ਗਰਲਾਲ, ਪਿਛਲੇ ਸੂਬੇ ਤੁਸੀਂ ਦੱਸ ਰਹੇ ਵੀ ਦੂਜੇ ਸੂਬੇ।
ਪਿਛਲੇ ਸੂਏ ਸੰਧੂ ਸਾਹਿਬ ਇਹਨੇ 15 ਕਿਲੋ ਦੁੱਧ ਚੋਇਆ ਦੂਜੇ ਸੂਏ। ਹੁਣ ਤੀਜੇ ਸੂਏ ਸੂਈ ਜੇ ਕੱਲ ਦੀ।
ਲਓ ਜੀ, ਦੂਜੇ ਸੂਬੇ। ਠੀਕ ਆ ਜੀ। ਸੋ ਕੱਲ ਦੀ ਸੂਈ ਹੈ ਦੋਸਤੋ, ਤੀਜਾ ਸੂਆ, ਤੇ ਇਸ ਵਾਰ 12 ਕਿਲੋ ਬੋਲੇ ਤੋਂ ਸਟਾਰਟਿੰਗ ਆ। ਸੋ ਚਵਾਈ ਤੁਸੀਂ ਨਾਲ ਦੀ ਨਾਲ ਦੇਖ ਰਹੇ ਜੇ, ਚੋਣ ਚਵਾ ਦੀ ਚੰਗੀ ਆ, ਠੀਕ ਆ ਜੀ। ਠੰਡੀ ਧੀਰੀ ਆ, ਬਾਕੀ ਮੋਟੀ ਧਾਰਾ ਕਰਮ ਵਾਲੀ ਦੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ। ਲੈ ਵੀ ਗਰਲਾਲ, ਇਹਦਾ ਮੁੱਲ ਕੀ ਕਰਤਾ, ਦੇਵਾਂਗੇ ਕਿੰਨੇ ਦੀ ਮੈਂ?
ਮੁੱਲ ਸੰਧੂ ਸਾਹਿਬ ਕੋਈ 1.35 ਨਹੀਂ, ਕੋਈ 40 ਨਹੀਂ, ਡਿਮਾਂਡ 1.25, 1.22 ਦੀ ਜੈਸ ਨੂੰ ਮੱਝ ਦੇ ਦਾਂਗੇ।
ਹਾਂਜੀ, ਲਓ ਵੀ 1,22,000 ਦੀ ਹਾਂ ਜਾਂ ਨਾ, ਠੀਕ ਆ ਜੀ। 1,25,000 ਡਿਮਾਂਡ ਰਹੂਗੀ। ਸੋ ਬਾਕੀ ਚਾਹਵਾਨ ਭਰਾ ਆਪਣੇ ਕਰ ਲਓ ਸੰਪਰਕ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ, ਠੀਕ ਆ ਜੀ। ਬਖਾਲੇ ਬਖੂਲੇ ਦੀ ਬਿਲਕੁਲ ਪੱਧਰ ਇੱਕ ਸਾਰ। ਸੋ ਟੇਢੇ ਕੱਟ ਦੇ ਵਿੱਚ ਆ। ਕੋਈ ਗਾਹ ਭਰਾ ਮੇਰਾ ਕੋਈ ਚੰਗੇ ਬੁੱਲ ਦੇ ਸੀਮਨ ਰਖਾ ਕੇ ਚੰਗੇ ਬੱਚੇ ਵੀ ਤੁਸੀਂ ਲੈ ਸਕਦੇ ਜੇ ਇਸ ਮੱਝ ਤੋਂ। ਬਾਕੀ ਚਵਾਈ ਬਹੁਤ ਵਧੀਆ। ਜਿਹੜਾ ਮੇਰਾ ਭਰਾ ਕੋਈ 15 14 ਸੀਰੀ ਮੱਝ ਲੱਭ ਰਿਹਾ ਤੇ Contact ਤੁਸੀਂ ਕਰ ਲਿਓ, ਠੀਕ ਆ ਜੀ। ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ। ਧੰਨਵਾਦ।